ਜੈ ਹਿੰਦ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਿੱਖਾਂਗੇ ਸਕੂਲ ਦੇਰੀ ਨਾਲ ਆਉਣ ਦਾ ਕਾਰਨ ਦੱਸਣ ਸੰਬੰਧੀ ਅਰਜ਼ੀ। ਤਾਂ ਆਓ ਸ਼ੁਰੂ ਕਰਦੇ ਹਾਂ ਕਿ ਅਰਜ਼ੀ ਆਪਾਂ ਪੰਜਾਬੀ ਵਿੱਚ ਕਿਵੇਂ ਲਿਖੀਏ। ਸਭ ਤੋਂ ਪਹਿਲਾਂ ਸੇਵਾ ਵਿਖੇ ਮੁੱਖ ਅਧਿਆਪਕ ਜਾਂ ਅਧਿਆਪਕਾ ਜੀ। ਜੇ ਤੁਹਾਡੇ ਸਕੂਲ ਦੇ ਵਿੱਚ ਮੁੱਖ ਅਧਿਆਪਕ ਪੁਰਸ਼ ਵਿਅਕਤੀ ਹੈ ਤਾਂ ਤੁਸੀਂ ਮੁੱਖ ਅਧਿਆਪਕ ਲਿਖੋਗੇ, ਜੇ ਮਹਿਲਾ ਵਿਅਕਤੀ ਹੈ ਤਾਂ ਤੁਸੀਂ ਮੁੱਖ ਅਧਿਆਪਕਾ ਜੀ ਲਿਖੋਗੇ। ਇਸ ਤੋਂ ਅੱਗੇ ਤੁਸੀਂ ਆਪਣੇ ਸਕੂਲ ਦਾ ਨਾਮ, ਜਿਵੇਂ ਜਿਹੜਾ ਵੀ ਤੁਹਾਡਾ ਸਰਕਾਰੀ ਪ੍ਰਾਇਮਰੀ ਸਕੂਲ ਜਾਂ ਜੋ ਵੀ ਤੁਹਾਡਾ ਸਕੂਲ ਹੈ, ਤੁਸੀਂ ਉਸ ਸਕੂਲ ਦਾ ਨਾਮ ਲਿਖੋਗੇ ਤੇ ਅਗਲੇ ਹਿੱਸੇ ਦੇ ਵਿੱਚ ਉਸ ਤੋਂ ਬਿਲਕੁਲ ਹੇਠਾਂ ਤੁਹਾਡਾ ਸਕੂਲ ਕਿਸ ਪਿੰਡ ਜਾਂ ਕਿਸ ਸ਼ਹਿਰ ਦੇ ਵਿੱਚ ਹੈ, ਤਾਂ ਤੁਸੀਂ ਉਸ ਪਿੰਡ ਜਾਂ ਸ਼ਹਿਰ ਦਾ ਇੱਥੇ ਨਾਮ ਲਿਖੋਗੇ। ਇਹ ਲਿਖਣ ਤੋਂ ਬਾਅਦ, ਮੁੱਖ ਅਧਿਆਪਕ ਲਿਖਣ ਤੋਂ ਬਾਅਦ ਕੌਮਾ, ਸਕੂਲ ਦਾ ਨਾਮ ਲਿਖਣ ਤੋਂ ਬਾਅਦ ਕੌਮਾ ਤੇ ਪਿੰਡ ਜਾਂ ਸ਼ਹਿਰ ਦਾ ਨਾਮ ਲਿਖਣ ਤੋਂ ਬਾਅਦ ਡੰਡੀ ਲਗਾਵਾਂਗੇ। ਇਸ ਤੋਂ ਬਾਅਦ ਲਵਾਂਗੇ ਵਿਸ਼ਾ, ਸਕੂਲ ਦੇਰੀ ਨਾਲ ਆਉਣ ਦਾ ਕਾਰਨ ਦੱਸਣ ਸੰਬੰਧੀ, ਕਿ ਤੁਹਾਡੀ ਜਿਹੜੀ ਅਰਜ਼ੀ ਹੈ, ਜਦੋਂ ਤੁਸੀਂ ਮੁੱਖ ਅਧਿਆਪਕ ਨੂੰ ਜਾਂ ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਜੋ ਅਰਜ਼ੀ ਦਿੰਦੇ ਹੋ, ਤੁਹਾਡੀ ਅਰਜ਼ੀ ਦਾ ਵਿਸ਼ਾ ਕੀ ਹੈ, ਤੁਸੀਂ ਕਿਸ ਬਾਰੇ ਉਹ ਅਰਜ਼ੀ ਲਿਖ ਰਹੇ ਹੋ। ਸ਼੍ਰੀਮਾਨ ਸ਼੍ਰੀਮਤੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਜੇ ਪੁਰਸ਼ ਵਿਅਕਤੀ ਅਧਿਆਪਕ ਹੈ ਤਾਂ ਤੁਸੀਂ ਸ਼੍ਰੀਮਾਨ ਜੀ ਲਿਖੋਗੇ ਮੁੱਖ ਅਧਿਆਪਕ ਤੇ, ਜੇ ਜੋ ਮਹਿਲਾ ਹੈ ਉਹ ਮੁੱਖ ਅਧਿਆਪਕ ਹਨ ਤਾਂ ਤੁਸੀਂ ਸ਼੍ਰੀਮਤੀ ਜੀ ਲਿਖੋਗੇ। ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਪੰਜਵੀਂ ਜਿੱਥੇ ਬ੍ਰੈਕਟ ਪਾਇਆ ਹੋਇਆ ਹੈ, ਉਸ ਜਗ੍ਹਾ ਤੇ ਤੁਸੀਂ ਆਪਣਾ ਸੈਕਸ਼ਨ ਲਿਖੋਗੇ ਕਿ ਤੁਹਾਡਾ ਕਿਹੜਾ ਸੈਕਸ਼ਨ ਹੈ। ਜਮਾਤ ਕੋਈ ਵੀ ਹੋ ਸਕਦੀ ਹੈ, ਪੰਜਵੀਂ, ਚੌਥੀ, ਤੀਜੀ। ਤਾਂ ਉਸ ਤੋਂ ਬਾਅਦ ਤੁਸੀਂ ਆਪਣਾ ਸੈਕਸ਼ਨ ਲਿਖੋਗੇ। ਦਾ ਵਿਦਿਆਰਥੀ ਹਾਂ, ਅੱਜ ਸਵੇਰੇ ਘਰ ਤੋਂ ਸਕੂਲ ਆਉਂਦੇ ਸਮੇਂ ਰਸਤੇ ਵਿੱਚ ਮੇਰਾ ਸਾਈਕਲ ਖਰਾਬ ਹੋ ਗਿਆ। ਕਿ ਮੈਂ ਜਦੋਂ ਆਪਣੇ ਘਰ ਤੋਂ ਸਕੂਲ ਆਪਣੇ ਆਉਣ ਲਈ ਤੁਰਿਆ ਤਾਂ ਰਸਤੇ ਵਿੱਚ ਮੇਰਾ ਸਾਈਕਲ ਖਰਾਬ ਹੋ ਗਿਆ, ਜਿਸ ਕਾਰਨ ਮੈਂ ਸਕੂਲ ਵਿੱਚ ਦੇਰੀ ਨਾਲ ਪਹੁੰਚਿਆ। ਕਿਰਪਾ ਕਰਕੇ ਮੇਰੀ ਮਜਬੂਰੀ ਨੂੰ ਸਮਝਦੇ ਹੋਏ ਮੈਨੂੰ ਮਾਫ ਕੀਤਾ ਜਾਵੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਇੱਥੇ ਤੱਕ ਆਪਣੀ ਆਪਾਂ ਅਰਜ਼ੀ ਲਿਖਾਂਗੇ। ਉਸ ਤੋਂ ਬਾਅਦ ਜੋ ਹੇਠਾਂ ਵਾਲਾ ਹਿੱਸਾ ਹੈ, ਉਸ ਦੇ ਵਿੱਚ ਆਪਾਂ ਮੁੱਖ ਅਧਿਆਪਕ ਜੀ ਨੂੰ ਸੰਬੋਧਨ ਕਰਕੇ ਕਹਾਂਗੇ ਆਪ ਜੀ ਦਾ ਆਗਿਆਕਾਰੀ, ਕਿ ਮੈਂ ਤੁਹਾਡਾ ਆਗਿਆਕਾਰੀ, ਤੁਹਾਡਾ ਕਹਿਣਾ ਮੰਨਣ ਵਾਲਾ। ਆਗਿਆਕਾਰੀ ਲਿਖਣ ਤੋਂ ਬਾਅਦ ਕੌਮਾ ਲਾਉਣਾ ਜ਼ਰੂਰੀ ਹੈ। ਫਿਰ ਤੁਹਾਡਾ ਨਾਮ, ਨਾਮ ਲਿਖ ਕੇ ਆਪਣਾ ਕੌਮਾ ਲਗਾਓਗੇ। ਤੁਹਾਡੀ ਜਮਾਤ ਪੰਜਵੀਂ, ਚੌਥੀ, ਤੀਜੀ ਜੋ ਵੀ ਹੈ, ਬ੍ਰੈਕਟ ਦੇ ਵਿੱਚ ਆਪਣਾ ਸੈਕਸ਼ਨ ਲਿਖੋਗੇ, ਫਿਰ ਕੌਮਾ। ਉਸ ਤੋਂ ਬਾਅਦ ਆਪਣਾ ਰੋਲ ਨੰਬਰ ਲਿਖ ਕੇ ਐਂਡ ਦੇ ਵਿੱਚ ਅਰਜ਼ੀ ਖਤਮ ਕਰਦੇ ਹੋਏ ਆਪਾਂ ਡੰਡੀ ਨਾਲ ਖਤਮ ਕਰਾਂਗੇ। ਉਸ ਤੋਂ ਦੂਸਰੇ ਹੱਥ ਆਪਾਂ ਉਸ ਤਰੀਕ ਨੂੰ, ਉਸ ਦੀ ਮਿਤੀ ਲਿਖਾਂਗੇ ਜਿਸ ਦਿਨ ਤੁਸੀਂ ਇਹ ਅਰਜ਼ੀ ਆਪਣੇ ਮੁੱਖ ਅਧਿਆਪਕ ਜੀ ਨੂੰ ਲਿਖੋਗੇ।
ਹੁਣ ਇਹ ਅਰਜ਼ੀ ਲਿਖਦੇ ਦੌਰਾਨ, ਇਹ ਅਰਜ਼ੀ ਜੋ ਆਪਾਂ ਲਿਖੀ ਹੈ, ਇਹ ਮੁੰਡਿਆਂ ਵਾਸਤੇ ਹੈ, ਪਰ ਜਿਹੜੀਆਂ ਲੜਕੀਆਂ ਨੇ ਉਹਨਾਂ ਲਈ ਕੀ ਫੇਰ ਬਦਲ ਹੋਣਗੇ? ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਪੰਜਵੀਂ ਦਾ, ਦਾ ਦੀ ਜਗ੍ਹਾ ਤੇ ਦੀ ਵਿਦਿਆਰਥਣ ਹਾਂ, ਵਿਦਿਆਰਥੀ ਦੀ ਜਗ੍ਹਾ ਤੇ ਵਿਦਿਆਰਥਣ ਹਾਂ। ਉਸ ਤੋਂ ਬਾਅਦ ਜਿਸ ਕਾਰਨ ਸਕੂਲ ਵਿੱਚ ਦੇਰੀ ਨਾਲ ਪਹੁੰਚਿਆ ਦੀ ਜਗ੍ਹਾ ਤੇ ਪਹੁੰਚੀ ਲਿਖਾਂਗੇ। ਮੈਂ ਆਪ ਜੀ ਦਾ ਦੀ ਜਗ੍ਹਾ ਤੇ ਆਪ ਜੀ ਦੀ ਲਿਖਾਂਗੇ ਤੇ ਬਾਕੀ ਧੰਨਵਾਦੀ ਹੋਵਾਂਗੀ, ਹੋਵਾਂਗੀ ਦਾ ਦੀ ਜਗ੍ਹਾ ਤੇ ਹੋਵਾਂਗੀ ਲਿਖਾਂਗੇ। ਸੋ ਇਹ ਰਹੀ ਆਪਣੀ ਅਰਜ਼ੀ। ਵਿਸ਼ਾ ਤੁਹਾਡਾ ਜਿਵੇਂ ਸਕੂਲ ਦੇਰੀ ਨਾਲ ਆਉਣ ਦਾ ਕਾਰਨ ਦੱਸਣ ਬਾਰੇ, ਇਹਦੇ ਵਿੱਚ ਤੁਸੀਂ ਵਿੱਚ ਕੁਝ ਵੀ ਲਿਖ ਸਕਦੇ ਹੋ। ਹੋ ਸਕਦਾ ਹੈ ਤੁਹਾਡਾ ਸਾਈਕਲ ਰਸਤੇ ਵਿੱਚ ਖਰਾਬ ਹੋ ਗਿਆ, ਜਾਂ ਤੁਹਾਡੇ ਘਰ ਦਾ ਕੋਈ ਮੈਂਬਰ ਬਿਮਾਰ ਹੋ ਗਿਆ, ਜਾਂ ਤੁਹਾਨੂੰ ਕੋਈ ਪ੍ਰੋਬਲਮ ਹੋ ਗਈ, ਕੋਈ ਕੰਮ ਹੋ ਗਿਆ ਜਿਸ ਕਾਰਨ ਤੁਸੀਂ ਸਕੂਲ ਦੇ ਵਿੱਚ ਦੇਰੀ ਨਾਲ ਪਹੁੰਚੇ। ਇਹ ਜਸਟ ਤੁਹਾਨੂੰ ਸਿਰਫ ਇੱਕ ਦਿਖਾਉਣ ਲਈ ਹੈ ਕਿ ਕਿਸ ਤਰ੍ਹਾਂ ਲਿਖਾਂਗੇ। ਕਾਰਨ ਉਸਦੇ ਅਨੇਕਾਂ ਹੋ ਸਕਦੇ ਹਨ। ਸੋ ਇਸ ਤਰ੍ਹਾਂ ਆਪਾਂ ਪੰਜਾਬੀ ਦੇ ਵਿੱਚ ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਸਕੂਲ ਵਿੱਚ ਦੇਰੀ ਨਾਲ ਪਹੁੰਚਣ ਤੇ ਅਰਜ਼ੀ ਲਿਖਾਂਗੇ। ਧੰਨਵਾਦ।